ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਖੇਡ ਕ੍ਰਿਕਟ ਦੀ ਪਿੱਚ ਤੋਂ ਬਹੁਤ ਸਾਰੇ ਖਿਡਾਰੀ ਆਊਟ ਹੋ ਕੇ ਬੈਕ ਟੂ ਪਵੇਲੀਅਨ ਜਾਂਦੇ ਵੇਖੇ ਜਾ ਸਕਦੇ ਆ। ਚੋਣਾਂ ਦੇ ਇਸ ਮਾਹੌਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਫੀਲਡਿੰਗ ਲਗਾਉਣੀ ਸ਼ੁਰੂ ਕਰ ਦਿੱਤੀ ਹੈ। ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਘਬਰਾਹਟ ਦਿਖਾਈ ਦੇ ਰਹੀ ਹੈ। ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਦੀ ਫੀਲਡਿੰਗ congress ਦੇ ਆਲੇ ਦੁਆਲੇ ਲਗਾ ਰੱਖੀ ਹੈ, ਤਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਵਿਕਟਾਂ ਡਿੱਗਦੀਆਂ ਵੇਖੀਆਂ ਜਾ ਸਕਦੀਆਂ, ਜਿਹਦੇ ਵਿੱਚ ਦੋ ਕੁ ਵਿਕਟਾਂ ਤਾਂ ਚੱਬੇਵਾਲ ਤੇ ਗੁਰਪ੍ਰੀਤ ਜੇਪੀ ਦੇ ਰੂਪ ਵਿੱਚ ਡਿੱਗ ਚੁੱਕੀਆਂ ਤੇ ਸਿਆਸਤ ਦੀ ਪਿੱਚ ਤੋਂ ਕੁਝ ਅਜਿਹੇ ਸਿਆਸਤਦਾਨ ਨੇ ਜਿਨ੍ਹਾਂ ਨੇ ਪਿੱਛੇ ਹਟਣ ਦਾ ਫੈਸਲਾ ਕਰ ਲਿਆ ਹੈ, ਜਿਸ ਦੇ ਵਿੱਚ ਜ਼ਿਕਰ ਹੋ ਰਿਹਾ ਹੈ Navjot Singh Sidhu ਦਾ। ਨਵਜੋਤ ਸਿੰਘ ਸਿੱਧੂ ਨੇ ਇੱਕ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹ ਹੁਣ IPL ਦੇ ਮੈਚਾਂ ਦੇ ਵਿੱਚ ਕਮੈਂਟਰੀ ਕਰਦੇ ਨਜ਼ਰ ਆਉਣਗੇ। ਤਾਂ ਕਹਿ ਸਕਦੇ ਹਾਂ ਕਿ Navjot Singh Sidhu 6 ਸਾਲਾਂ ਬਾਅਦ ਮੁੜ ਕ੍ਰਿਕਟ ਦੇ ਵਿੱਚ ਕਮੈਂਟਰੀ ਕਰਦੇ ਵਿਖਾਈ ਦੇਣਗੇ। ਜਿਵੇਂ ਹੀ Navjot Singh Sidhu ਦਾ ਇਹ ਟਵੀਟ ਸਾਹਮਣੇ ਆਇਆ ਤਾਂ ਬਹੁਤ ਚਰਚਾਵਾਂ ਦਿਖਾਈ ਦੇ ਰਹੀਆਂ ਕਿ ਕੀ Navjot Singh Sidhu ਸਿਆਸਤ ਛੱਡ ਚੁੱਕੇ ਆ, ਕੀ ਉਹਨਾਂ ਨੇ ਅਜਿਹੇ ਸੰਕੇਤ ਦੇ ਦਿੱਤੇ ਆ ਕਿ ਉਹ ਹੁਣ ਸਿਆਸਤ ਨਹੀਂ ਕਰਨਗੇ। ਤਾਂ ਜਿਸ ਤਰ੍ਹਾਂ ਦਾ ਮਾਹੌਲ ਪਿਛਲੇ ਸਮਿਆਂ ਦੇ ਵਿੱਚ Navjot Singh Sidhu ਹੋਣਾਂ ਨੇ ਬਣਾਇਆ ਹੋਇਆ ਸੀ, ਤਾਂ ਜਦੋਂ ਹੁਣ ਉਹਨਾਂ ਨੂੰ ਆਪਣੀ ਹੀ ਪਾਰਟੀ ਦੇ ਵਿੱਚ ਕੋਈ ਵੱਡਾ ਹੁੰਗਾਰਾ ਨਾ ਮਿਲਿਆ, ਕੋਈ ਵੱਡੀ ਜ਼ਿੰਮੇਵਾਰੀ ਦਿਖਾਈ ਨਾ ਦਿੱਤੀ, ਤਾਂ ਹੁਣ Navjot Singh Sidhu ਨੇ ਪਿੱਛੇ ਹਟਣ ਦਾ ਫੈਸਲਾ ਲੈ ਲਿਆ। ਕੁਝ ਦਿਨ ਪਹਿਲਾਂ Navjot Singh Sidhu ਜਿਹੜੇ ਹੈ ਉਹ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਰਾਜਪਾਲ ਨੂੰ ਮਿਲਣ ਗਏ ਸਨ, ਜਿੱਥੇ ਉਹਨਾਂ ਨੇ ਪੰਜਾਬ ਦੇ ਵਿੱਚ ਹੋ ਰਹੀ ਮਾਈਨਿੰਗ ਦੇ ਮੁੱਦੇ ਨੂੰ ਚੁੱਕਿਆ, ਸ਼ਰਾਬ ਘੁਟਾਲੇ ਦੇ ਮੁੱਦੇ ਨੂੰ ਉਭਾਰਿਆ। ਤਾਂ ਉੱਥੇ ਹੀ ਇੱਕ ਸਵਾਲ ਪੱਤਰਕਾਰ ਨੇ Navjot Singh Sidhu ਨੂੰ ਕੀਤਾ ਸੀ ਕਿ ਉਹ ਇਸ ਵਾਰ ਲੋਕ ਸਭਾ ਦੀ ਚੋਣ ਕਿੱਥੋਂ ਲੜਨ ਜਾ ਰਹੇ ਆ, ਤਾਂ Navjot Singh Sidhu ਨੇ ਇੱਕ ਟੁੱਕ ਦੇ ਵਿੱਚ ਹੀ ਆਖ ਦਿੱਤਾ ਸੀ ਕਿ ਉਹ ਇਸ ਵਾਰ ਲੋਕ ਸਭਾ ਦੀ ਚੋਣ ਨਹੀਂ ਲੜਨਗੇ, ਜਿਸ ਤੋਂ ਸਪਸ਼ਟ ਹੋ ਗਿਆ ਸੀ ਕਿ Navjot Singh Sidhu Congress ਦਾ ਸਾਥ ਨਹੀਂ ਦੇਣਗੇ। ਤਾਂ Navjot Singh Sidhu ਇਹ ਸਾਰੀ ਪਿਕਚਰ ਸਿਆਸਤ ਦੀ ਬਾਹਰ ਬੈਠ ਕੇ ਹੀ ਦੇਖਣਾ ਚਾਹੁੰਦੇ ਆ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ congress ਦਾ ਪ੍ਰਦਰਸ਼ਨ ਕੀ ਰਹਿ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸਥਿਤੀ ਦੇ ਵਿੱਚੋਂ congress ਨੂੰ ਮੌਜੂਦਾ ਸਮੇਂ ਦੇ ਵਿੱਚੋਂ ਲੰਘਣਾ ਪੈ ਰਿਹਾ, ਤਾਂ ਵੱਡੀਆਂ ਚੁਣੌਤੀਆਂ ਤੇ ਚਿੰਤਾਵਾਂ congress ਨੂੰ ਘੇਰਦੀਆਂ ਨਜ਼ਰ ਆ ਰਹੀਆਂ।
ਇਹ ਵੀ ਚਰਚਾ ਬਣੀ ਹੈ ਕਿ ਇੱਕ ਪੰਜਾਬੀ ਦਾ ਮੁਹਾਵਰਾ ਨਵਜੋਤ ਸਿੰਘ ਸਿੱਧੂ ਤੇ ਫਿੱਟ ਬੈਠਦਾ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ। ਤਾਂ ਕਹਿ ਸਕਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਤੋੜ ਵਿਛੋੜਾ ਸਿਆਸਤ ਤੋਂ ਕੀਤਾ, ਤਾਂ ਉਸ ਦੇ ਵਿੱਚੋਂ ਇਹੀ ਸੰਕੇਤ ਨਜ਼ਰ ਆ ਰਿਹਾ ਹੈ ਕਿ ਉਹ ਹੁਣ ਦੇਰੀ ਨਾਲ ਜਾਂ ਫੇਰ ਕਦੇ ਸਿਆਸਤ ਦੇ ਵਿੱਚ ਨਜ਼ਰ ਆਉਣਗੇ, ਜਦੋਂ congress ਹਾਈ ਕਮਾਂਡ ਉਹਨਾਂ ਦੇ ਪ੍ਰਤੀ ਕੁਝ ਸੋਚੇਗੀ, ਕੋਈ ਵੱਡੀ ਜ਼ਿੰਮੇਵਾਰੀ ਦੇਵੇਗੀ। ਕਾਫੀ ਲੰਮੇ ਸਮੇਂ ਤੋਂ ਜਿਸ ਤਰ੍ਹਾਂ ਦੇ ਖੜ੍ਹਾਕ ਸਿਆਸਤ ਦੇ ਵਿੱਚ congress ਦੇ ਵਿੱਚ ਨਜ਼ਰ ਆ ਰਹੇ ਸਨ, ਤਾਂ ਉਸ ਨੂੰ ਲੈ ਕੇ ਵੀ ਵਿਰੋਧੀ ਧਿਰ ਦੇ ਆਗੂ partapsinghbajwa, amrindersinghrajawarring ਹਮੇਸ਼ਾ ਹੀ ਇਸ ਮਸਲੇ ਨੂੰ ਲੈ ਕੇ ਕਾਫੀ ਗੰਭੀਰ ਸਨ ਕਿ ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਵੱਖਰੇ ਤੌਰ ਤੇ ਚਹਿਲ ਪਹਿਲ ਕਰਦੇ ਹੈ, ਤਾਂ ਉਸ ਦੇ ਨਾਲ congress ਕਿਤੇ ਨਾ ਕਿਤੇ ਕਮਜ਼ੋਰ ਪੈਂਦੀ ਵਿਖਾਈ ਦਿੰਦੀ ਹੈ, congress ਦੇ ਵਿੱਚ ਖਾਨਾ ਜੰਗੀ ਵਿਖਾਈ ਦਿੰਦੀ ਹੈ। ਤਾਂ ਕਹਿ ਸਕਦੇ ਹਾਂ ਕਿ ਚੋਣਾਂ ਦੇ ਮਾਹੌਲ ਤੋਂ ਪਹਿਲਾਂ, ਚੋਣਾਂ ਦੇ ਐਲਾਨ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ congress ਦੇ ਵਿੱਚ ਜਾਨ ਪਾਉਣ ਦਾ ਕੰਮ ਸ਼ੁਰੂ ਕੀਤਾ ਸੀ, ਤਾਂ ਉਹਨਾਂ ਦੀਆਂ ਰੈਲੀਆਂ ਨੂੰ ਅਖਾੜੇ ਦਾ ਨਾਮ ਦੇ ਦਿੱਤਾ ਗਿਆ, ਜਿਸ ਤੋਂ ਬਾਅਦ congress ਦੇ ਵਿੱਚ ਦਿੱਗਜ ਆਗੂਆਂ ਦੇ ਵਿਚਾਲੇ ਤੂੰ ਤੜਕ ਵਿਖਾਈ ਦਿੱਤੀ ਸੀ। ਤਾਂ ਨਵਜੋਤ ਸਿੰਘ ਸਿੱਧੂ ਨਹੀਂ ਚਾਹੁੰਦੇ ਕਿ ਉਸ ਤਰ੍ਹਾਂ ਦਾ ਚਰਖਾ ਕੱਤ ਕੇ congress ਦੀਆਂ ਤੰਦਾਂ ਨੂੰ ਮਜ਼ਬੂਤ ਕੀਤਾ ਜਾ ਸਕੇ, ਜਿਸ ਦਾ ਸਿਹਰਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਾ ਸਕਦਾ ਹੈ, partapsinghbajwa ਨੂੰ ਜਾ ਸਕਦਾ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਨਵਜੋਤ ਸਿੰਘ ਸਿੱਧੂ congress ਵਾਲਾ ਚਰਖਾ ਕੱਤਣਾ ਹੀ ਨਹੀਂ ਚਾਹੁੰਦੇ, ਜਿਹੜਾ ਚਰਖਾ ਉਹਨਾਂ ਦੀ ਪਾਰਟੀ ਦੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੇ, ਜਿਹੜਾ ਚਰਖਾ ਗੁਜਰਾਤ ਦੇ ਵਿੱਚ ਮਹਾਤਮਾ ਗਾਂਧੀ ਨੇ ਕੋਚਰਬ ਆਸ਼ਰਮ ਦੇ ਵਿੱਚ ਕੱਤਿਆ ਸੀ, ਕਿਉਂਕਿ ਉਹ ਚਰਖਾ ਕਈ ਤਰ੍ਹਾਂ ਦੇ ਸੰਕੇਤ ਦਿੰਦਾ ਸੀ। ਉਸੇ ਸਾਬਰਮਤੀ ਆਸ਼ਰਮ ਤੇ ਕੋਚਰਬ ਆਸ਼ਰਮ ਦੇ ਵਿੱਚ ਬੈਠ ਕੇ ਜਨ ਅੰਦੋਲਨ ਦੀ ਸ਼ੁਰੂਆਤ ਮਹਾਤਮਾ ਗਾਂਧੀ ਨੇ ਕੀਤੀ ਸੀ, ਜੋ ਕਿਰਤ ਦਾ ਸੁਨੇਹਾ ਦਿੰਦਾ ਸੀ, ਜੋ ਖਾਦੀ ਦੇ ਕੱਪੜੇ ਪਹਿਨਣ ਦਾ ਸੁਨੇਹਾ ਦਿੰਦਾ ਸੀ, ਜੋ ਦੇਸ਼ ਦੇ ਵਿੱਚ ਅਜਿਹੀਆਂ ਤੰਦਾਂ ਨੂੰ ਮਜ਼ਬੂਤ ਕਰਨ ਦਾ ਸੁਨੇਹਾ ਦਿੰਦਾ ਸੀ। ਸ਼ਾਇਦ congress ਪਾਰਟੀ ਦੇ ਵਿੱਚ ਰਹਿ ਕੇ ਨਵਜੋਤ ਸਿੰਘ ਸਿੱਧੂ ਉਸ ਚਰਖੇ ਦੀ ਮਹੱਤਤਾ ਨੂੰ ਨਹੀਂ ਸਮਝ ਸਕੇ, ਜਿਹਦੇ ਨਾਲ congress ਦੀਆਂ ਤੰਦਾਂ ਮਜ਼ਬੂਤ ਹੁੰਦੀਆਂ। ਤਾਂ ਕਹਿ ਸਕਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਦੇ ਇਸ ਟਵੀਟ ਤੋਂ ਬਾਅਦ ਸਪਸ਼ਟ ਹੁੰਦਾ ਨਜ਼ਰ ਆ ਰਿਹਾ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਤੋਂ ਦੂਰ ਜਾ ਰਹੇ ਹੈ ਤੇ ਉਹਨਾਂ ਨੇ ਆਪਣਾ ਰਸਤਾ ਬਦਲ ਲਿਆ ਤੇ ਉਹ ਅੱਗੇ ਜਾ ਕੇ ਸਿਆਸਤ ਕਰਦੇ ਹੈ ਜਾਂ ਨਹੀਂ ਕਰਦੇ। ਫਿਲਹਾਲ ਜਿਸ ਤਰ੍ਹਾਂ ਉਹ ਬੇਬਾਕੀ ਨਾਲ ਚੱਲਦੇ ਹੈ, ਬੇਬਾਕੀ ਨਾਲ ਬੋਲਦੇ ਹੈ, ਤਾਂ ਹਮੇਸ਼ਾ ਹੀ ਉਹਨਾਂ ਦਾ ਅਗਰੈਸਿਵ ਪੁਣਾ ਕਿਤੇ ਨਾ ਕਿਤੇ congress ਦੇ ਅੰਦਰ ਵੱਡਾ ਖਲਾਅ ਪੈਦਾ ਕਰਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਨਵਜੋਤ ਸਿੰਘ ਸਿੱਧੂ ਨੇ ਸਿਰਜਿਆ ਹੋਇਆ ਸੀ, ਤਾਂ ਉਸ ਦੇ ਵਿੱਚ ਅਜਿਹੀਆਂ ਚਰਚਾਵਾਂ ਵੀ ਨਜ਼ਰ ਆ ਰਹੀਆਂ ਸਨ ਕਿ ਸਿਆਸਤ ਦੇ ਵਿੱਚ ਧੀਰਜ ਦੀ ਲੋੜ ਹੁੰਦੀ ਹੈ, ਸੰਜਮ ਦੀ ਲੋੜ ਹੁੰਦੀ ਹੈ ਤੇ ਸਿਆਸਤ ਹਮੇਸ਼ਾ ਸੂਝ-ਬੂਝ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਜਿਸ ਤਰ੍ਹਾਂ ਹੁਣ ਤੱਕ ਪੰਜਾਬ ਦੀ ਸਿਆਸਤ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ 5 ਵਾਰ ਆਪਣੀ ਸੂਝ-ਬੂਝ ਦੇ ਨਾਲ ਮੁੱਖ ਮੰਤਰੀ ਬਣੇ, ਅਜਿਹੇ ਪੰਜਾਬ ਦੇ ਵਿੱਚ ਬਹੁਤ ਸਾਰੇ ਸਿਆਸਤਦਾਨ ਨੇ ਜਿਨ੍ਹਾਂ ਨੇ ਆਪਣੀ ਸਿਆਸਤ ਦਾ ਸੂਝ-ਬੂਝ ਦਾ ਲੋਹਾ ਮਨਵਾਇਆ। ਜਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ, ਨਵਜੋਤ ਸਿੰਘ ਸਿੱਧੂ ਦੀ ਮੁੱਖ ਮੰਤਰੀ ਦੀ ਕੁਰਸੀ ਮਿਲਦੀ ਮਿਲਦੀ ਖੁੱਸ ਗਈ। ਉਸ ਤੋਂ ਬਾਅਦ ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ, ਪਰੰਤੂ ਕਿਤੇ ਨਾ ਕਿਤੇ ਰੋਡਰੇਜ਼ ਮਾਮਲੇ ਦੇ ਵਿੱਚ ਉਹਨਾਂ ਨੂੰ ਜੇਲ੍ਹ ਜਾਣਾ ਪੈ ਗਿਆ। ਜੇਲ੍ਹ ਤੋਂ ਬਾਹਰ ਆ ਕੇ ਉਹਨਾਂ ਨੇ ਇੱਕ ਵਾਰ ਫੇਰ ਰਾਜਨੀਤੀ ਨੂੰ ਸਰਗਰਮ ਕਰਨ ਦੀ ਕੋਸ਼ਿਸ਼ ਕੀਤੀ, congress ਦੇ ਵਿੱਚ ਜਾਨ ਪਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਰੈਲੀਆਂ ਕਰ ਰਹੇ ਸਨ, ਵੱਖਰੇ ਅਖਾੜੇ ਲਗਾ ਰਹੇ ਸਨ, ਤਾਂ ਉਸ ਦੀ ਭਿਣਕ congress ਹਾਈ ਕਮਾਂਡ ਤੱਕ ਵੀ ਪੁੱਜੀ, ਤਾਂ ਵੱਡੇ ਇਤਰਾਜ਼ ਆਏ। ਤਾਂ ਹੁਣ ਕਿਹਾ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਦੀ ਮੌਜੂਦਾ ਮਾਹੌਲ ਵਿੱਚ ਦਾਲ ਗਲਦੀ ਵਿਖਾਈ ਨਹੀਂ ਦੇ ਰਹੀ। ਇਸੇ ਕਰਕੇ ਨਵਜੋਤ ਸਿੰਘ ਸਿੱਧੂ ਨੇ ਲੋਕ ਸਭਾ ਚੋਣਾਂ ਨਾ ਲੜਨ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਇਹ ਚੰਗੀ ਤਰ੍ਹਾਂ ਜਾਣਦੇ ਸਨ ਕਿ ਜਿਵੇਂ ਜਿਵੇਂ ਚੋਣਾਂ ਦਾ ਮਾਹੌਲ ਭਖੇਗਾ ਤਾਂ congress ਹਾਈ ਕਮਾਂਡ ਉਹਨਾਂ ਨੂੰ ਸਟਾਰ ਪ੍ਰਚਾਰਕ ਬਣਾ ਕੇ ਹੋਰਲੇ ਪਾਸੇ ਭੇਜ ਸਕਦੀ ਹੈ, ਪੰਜਾਬ ਦੇ ਵਿੱਚ ਕਿਤੇ ਸਟਾਰ ਪ੍ਰਚਾਰਕ ਵਜੋਂ ਉਹਨੂੰ ਵੱਡੀ ਜ਼ਿੰਮੇਵਾਰੀ ਦੇ ਸਕਦੀ ਹੈ, ਤਾਂ ਅਜਿਹੀਆਂ ਜ਼ਿੰਮੇਵਾਰੀਆਂ ਵੀ ਉਹ ਛੱਡਣਾ ਚਾਹੁੰਦੇ ਸਨ। ਇਸੇ ਕਰਕੇ ਉਹਨਾਂ ਨੇ ਸਿਆਸਤ ਦੀ ਪਿੱਚ ਛੱਡੀ ਤੇ ਕ੍ਰਿਕਟ ਵਾਲੇ ਪਾਸੇ ਰੁਖ ਕੀਤਾ, ਜੋ ਹੁਣ ਕਮੈਂਟਰੀ ਕਰਦੇ ਨਜ਼ਰ ਆਉਣਗੇ। ਤਾਂ ਹੁਣ ਜਿਸ ਤਰ੍ਹਾਂ ਮਾਹੌਲ ਚੋਣਾਂ ਦਾ ਭਖਿਆ ਨਜ਼ਰ ਆ ਰਿਹਾ ਹੈ, ਸਿਆਸਤ ਦੇ ਇਸ ਮਾਹੌਲ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਸ ਤਰ੍ਹਾਂ ਦੀ ਫੀਲਡਿੰਗ ਲਗਾ ਕੇ congress ਦੀਆਂ ਵਿਕਟਾਂ ਨੂੰ ਡੇਗਿਆ ਜਾ ਰਿਹਾ ਹੈ, ਤਾਂ ਇਸ ਦੀ ਭਿਣਕ congress ਹਾਈ ਕਮਾਂਡ ਤੱਕ ਵੀ ਪਈ ਹੈ ਤੇ ਗੱਠਜੋੜ ਨੂੰ ਲੈ ਕੇ ਕੁਝ ਚਰਚਾਵਾਂ ਫੇਰ ਚਲਾਈਆਂ ਗਈਆਂ, ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਇੱਕ ਪਾਸੇ ਕੱਟੜ ਇਮਾਨਦਾਰੀ ਤੇ ਦੂਜੇ ਪਾਸੇ ਕੁਝ ਅਜਿਹੇ ਸਿਆਸਤਦਾਨਾਂ ਤੇ ਵੱਡੇ ਦੋਸ਼ ਭਗਵੰਤ ਮਾਨ ਲਗਾਉਂਦੇ ਨਜ਼ਰ ਆ ਰਿਹਾ ਹੈ, ਜਿਸ ਦੇ ਨਾਲ ਪਾਰਟੀ congress ਦੇ ਉੱਤੇ ਹੀ ਵੱਡੇ ਸਵਾਲ ਖੜੇ ਹੁੰਦੇ ਆ। ਇਸ ਕਰਕੇ ਗੱਠਜੋੜ ਦੀਆਂ ਸੰਭਾਵਨਾਵਾਂ ਵੀ ਘੱਟ ਦਿਖਾਈ ਦਿੰਦੀਆਂ ਤੇ ਜਿਸ ਤਰ੍ਹਾਂ ਚੱਬੇਵਾਲ ਦੀ ਵਿਕਟ ਡਿੱਗੀ ਹੈ, ਜਿਸ ਤਰ੍ਹਾਂ ਜੇਪੀ ਦੀ ਵਿਕਟ ਡਿੱਗੀ ਹੈ, ਉਸ ਤੋਂ ਬਾਅਦ congress ਹਾਈ ਕਮਾਂਡ ਵੱਲੋਂ ਲਗਾਏ ਗਏ ਇੱਕ ਫੋਨ ਨੇ congress ਦੇ ਵਿੱਚ ਉਸ ਤਰ੍ਹਾਂ ਦੀ ਹਰਕਤ ਨੂੰ ਛੇੜ ਦਿੱਤਾ ਹੈ ਜਿਸ ਦੇ ਨਾਲ ਸਥਿਤੀ ਨੂੰ ਸੰਭਾਲਿਆ ਜਾ ਸਕੇ। ਹੁਣ partapsinghbajwa ਜਿਹੜੇ ਹੈ ਉਹ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਬੈਠਕਾਂ ਕਰਦੇ ਨਜ਼ਰ ਆ ਰਹੇ ਹੈ, ਤਾਂ ਕਿ ਜਿਸ ਤਰ੍ਹਾਂ ਦੀਆਂ ਚੁਣੌਤੀਆਂ ਆਮ ਆਦਮੀ ਪਾਰਟੀ congress ਪਾਰਟੀ ਅੱਗੇ ਖੜੀਆਂ ਕਰ ਰਹੀ ਹੈ ਤੇ ਉਸ ਦੇ ਨਾਲ ਕਿਸ ਤਰ੍ਹਾਂ ਨਜਿੱਠਣਾ ਹੈ। ਇੱਥੋਂ ਤੱਕ ਕਿ ਕੁਝ ਚਿਹਰਿਆਂ ਨੂੰ ਵੀ congress ਵੱਲੋਂ ਜਿਨ੍ਹਾਂ ਥਾਵਾਂ ਤੇ ਉਤਾਰਿਆ ਜਾਣਾ ਸੀ, ਉਹਨਾਂ ਥਾਵਾਂ ਦੇ ਉੱਤੇ ਵੀ ਵੱਡਾ ਬਦਲਾਅ ਕੀਤਾ ਜਾ ਰਿਹਾ ਹੈ। ਜਿੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਜਲੰਧਰ ਲਿਆਉਣ ਦੀ ਗੱਲ ਕੀਤੀ ਜਾ ਰਹੀ ਸੀ, ਤਾਂ ਇੱਕ ਵਾਰ ਫਿਰ ਦਲਿਤ ਚਿਹਰਾ ਹੋਣ ਕਰਕੇ ਉਹਨਾਂ ਨੂੰ ਹੁਸ਼ਿਆਰਪੁਰ ਸੀਟ ਤੋਂ ਲੜਾਉਣ ਦਾ ਫੈਸਲਾ ਕਰ ਰਹੀ ਹੈ ਹਾਈ ਕਮਾਂਡ ਤੇ ਚਰਨਜੀਤ ਚੰਨੀ ਨੂੰ ਦਿੱਲੀ ਬੁਲਾ ਕੇ ਇਸ ਤਰ੍ਹਾਂ ਦੇ ਨਿਰਦੇਸ਼ ਵੀ ਦਿੱਤੇ ਗਏ ਹੈ ਕਿ ਉਹ ਤਿਆਰੀ ਕਰਕੇ ਰੱਖਣ, ਉਹਨਾਂ ਨੂੰ ਜਲੰਧਰ ਜਾਂ ਹੁਸ਼ਿਆਰਪੁਰ ਉਮੀਦਵਾਰ ਵਜੋਂ ਉਤਾਰਿਆ ਜਾ ਸਕਦਾ ਹੈ, ਤਾਂ ਕਿ ਆਮ ਆਦਮੀ ਪਾਰਟੀ ਨੂੰ ਉਸ ਤਰ੍ਹਾਂ ਦੀ ਟੱਕਰ ਦਿੱਤੀ ਜਾ ਸਕੇ ਜਿਸ ਤਰ੍ਹਾਂ ਦੀਆਂ ਵਿਕਟਾਂ ਆਮ ਆਦਮੀ ਪਾਰਟੀ ਵੱਲੋਂ congress ਦੀਆਂ ਡੇਗੀਆਂ ਜਾ ਰਹੀਆਂ।